Ludhiana Plus ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲੁਧਿਆਣਾ ਟ੍ਰੈਫਿਕ ਪੁਲਿਸ ਦੇ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਨਵੇਂ ਕਦਮ ਜਿਹੜੇ ਚੱਕੇ ਜਾ ਰਹੇ ਆ। ਦੱਸ ਦਈਏ ਕਿ E-challan ਹੁਣ ਉਹਨਾਂ ਲੋਕਾਂ ਦੇ ਕੀਤੇ ਜਾਣਗੇ ਜੋ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਜਾਣਗੇ ਤੇ ਇਸ ਦੀ ਸ਼ੁਰੂਆਤ ਅੱਜ ਤੋਂ ਲੁਧਿਆਣਾ ਦੇ ਮਾਲ ਰੋਡ ਤੇ ਸਥਿਤ ਜੋ ਛਤਰੀ ਚੌਂਕ ਹੈ, ਉੱਥੋਂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਇੱਥੇ ਜੋ ਓਵਰ ਸਪੀਡਿੰਗ ਕਰਦੇ ਵਾਹਨ ਜਿਹੜੇ ਕਿ ਆਮ ਦੇਖੇ ਜਾ ਸਕਦੇ ਹੈ, ਲੇਕਿਨ ਹੁਣ ਅੱਜ ਤੋਂ ਇਸੇ ਚੌਂਕ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ E-challan ਕੱਟੇ ਜਾਣ ਦੀ। ਜੋ ਇਹ ਚੌਂਕ ਹੈ, ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਨੂੰ ਫੁਹਾਰੇ ਵਾਲੇ ਚੌਂਕ ਵੱਲ ਨੂੰ ਇਹ ਰਸਤਾ ਜਾਂਦਾ ਹੈ, ਦੂਜੇ ਪਾਸੇ ਆਪਾਂ ਦੇਖੀਏ ਤਾਂ ਭਾਰਤ ਨਗਰ ਚੌਂਕ ਨੂੰ ਇਹ ਰਸਤਾ ਜਾਂਦਾ ਹੈ ਔਰ ਖੱਬੇ ਪਾਸੇ ਨੂੰ ਸਤਲੁਜ ਕਲੱਬ ਵੱਲ ਨੂੰ ਇਸ ਚੌਂਕ ਤੋਂ ਰਸਤਾ ਜਾਂਦਾ ਹੈ। ਤੇ ਇਸੇ ਚੌਂਕ ਤੋਂ ਹੁਣ ਜਿਹੜਾ ਕੀ ਹੈ, ਇੱਕ E-challan ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਉਹ ਅੱਜ ਤੋਂ ਸ਼ੁਰੂਆਤ ਜਿਹੜੀ ਹੈ ਇਸ ਦੀ ਹੋ ਚੁੱਕੀ ਹੈ। ਤਾਂ ਹੁਣ ਜੋ ਵੀ Red Light Jump ਕਰਦਾ ਪਾਇਆ ਜਾਵੇਗਾ, ਤਾਂ ਉਸ ਦੇ ਚਲਾਨ ਜਿਹੜੇ ਕਿ ਕੱਟੇ ਜਾਣਗੇ, E-challan ਕੀਤੇ ਜਾਣਗੇ। ਦੱਸ ਦਈਏ ਕਿ 1 ਸਾਲ ਦੇ ਅੰਤਰਾਲ ਤੋਂ ਬਾਅਦ ਲਗਭਗ E-challan ਦੀ ਇਹ ਪ੍ਰਕਿਰਿਆ ਦੁਬਾਰਾ ਤੋਂ ਸ਼ੁਰੂ ਕੀਤੀ ਗਈ ਹੈ ਤੇ ਇਹ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਜਾਣ ਵਾਲੇ ਲੋਕਾਂ ਦੇ E-challan ਜਿਹੜੇ ਕੱਟੇ ਜਾਣਗੇ ਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੀ ਇੱਕ ਮਕਸਦ ਹੈ। ਤੇ ਜੋ ਵੀ ਹੁਣ ਇਹਨਾਂ ਨੂੰ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਜਾਵੇਗਾ, ਉਹਨਾਂ ਤੇ ਸਖਤੀ ਵਰਤਦਿਆਂ E-challan ਜਿਹੜੇ ਹੈ ਉਹ ਕੀਤੇ ਜਾਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਤੋਂ E-challan ਦੀ ਜਿਹੜੀ ਪ੍ਰਕਿਰਿਆ ਹੈ, 1 ਸਾਲ ਦੇ ਅੰਤਰਾਲ ਤੋਂ ਬਾਅਦ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਲੁਧਿਆਣਾ ਦੇ ਮਾਲ ਰੋਡ ਤੋਂ ਜੋ ਛਤਰੀ ਚੌਂਕ ਹੈ, ਇਸ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਜੋ ਵੀ ਓਵਰ ਸਪੀਡਿੰਗ ਕਰਦੇ ਪਾਏ ਜਾਣਗੇ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਜਾਣਗੇ, ਉਹਨਾਂ ਦੇ ਖਿਲਾਫ E-challan ਜਿਹੜੇ ਕਿ ਕੀਤੇ ਜਾਣਗੇ। Ludhiana Plus ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲੁਧਿਆਣਾ ਟ੍ਰੈਫਿਕ ਪੁਲਿਸ ਦੇ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਨਵੇਂ ਕਦਮ ਜਿਹੜੇ ਚੱਕੇ ਜਾ ਰਹੇ ਆ। ਦੱਸ ਦਈਏ ਕਿ E-challan ਹੁਣ ਉਹਨਾਂ ਲੋਕਾਂ ਦੇ ਕੀਤੇ ਜਾਣਗੇ ਜੋ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਜਾਣਗੇ ਤੇ ਇਸ ਦੀ ਸ਼ੁਰੂਆਤ ਅੱਜ ਤੋਂ ਲੁਧਿਆਣਾ ਦੇ ਮਾਲ ਰੋਡ ਤੇ ਸਥਿਤ ਜੋ ਛਤਰੀ ਚੌਂਕ ਹੈ, ਉੱਥੋਂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਅਕਸਰ ਹੀ ਇੱਥੇ ਜੋ ਓਵਰ ਸਪੀਡਿੰਗ ਕਰਦੇ ਵਾਹਨ ਜਿਹੜੇ ਕਿ ਆਮ ਦੇਖੇ ਜਾ ਸਕਦੇ ਹੈ, ਲੇਕਿਨ ਹੁਣ ਅੱਜ ਤੋਂ ਇਸੇ ਚੌਂਕ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ E-challan ਕੱਟੇ ਜਾਣ ਦੀ। ਜੋ ਇਹ ਚੌਂਕ ਹੈ, ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਨੂੰ ਫੁਹਾਰੇ ਵਾਲੇ ਚੌਂਕ ਵੱਲ ਨੂੰ ਇਹ ਰਸਤਾ ਜਾਂਦਾ ਹੈ, ਦੂਜੇ ਪਾਸੇ ਆਪਾਂ ਦੇਖੀਏ ਤਾਂ ਭਾਰਤ ਨਗਰ ਚੌਂਕ ਨੂੰ ਇਹ ਰਸਤਾ ਜਾਂਦਾ ਹੈ ਔਰ ਖੱਬੇ ਪਾਸੇ ਨੂੰ ਸਤਲੁਜ ਕਲੱਬ ਵੱਲ ਨੂੰ ਇਸ ਚੌਂਕ ਤੋਂ ਰਸਤਾ ਜਾਂਦਾ ਹੈ। ਤੇ ਇਸੇ ਚੌਂਕ ਤੋਂ ਹੁਣ ਜਿਹੜਾ ਕੀ ਹੈ, ਇੱਕ E-challan ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਉਹ ਅੱਜ ਤੋਂ ਸ਼ੁਰੂਆਤ ਜਿਹੜੀ ਹੈ ਇਸ ਦੀ ਹੋ ਚੁੱਕੀ ਹੈ। ਤਾਂ ਹੁਣ ਜੋ ਵੀ Red Light Jump ਕਰਦਾ ਪਾਇਆ ਜਾਵੇਗਾ, ਤਾਂ ਉਸ ਦੇ ਚਲਾਨ ਜਿਹੜੇ ਕਿ ਕੱਟੇ ਜਾਣਗੇ, E-challan ਕੀਤੇ ਜਾਣਗੇ। ਦੱਸ ਦਈਏ ਕਿ 1 ਸਾਲ ਦੇ ਅੰਤਰਾਲ ਤੋਂ ਬਾਅਦ ਲਗਭਗ E-challan ਦੀ ਇਹ ਪ੍ਰਕਿਰਿਆ ਦੁਬਾਰਾ ਤੋਂ ਸ਼ੁਰੂ ਕੀਤੀ ਗਈ ਹੈ ਤੇ ਇਹ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਜਾਣ ਵਾਲੇ ਲੋਕਾਂ ਦੇ E-challan ਜਿਹੜੇ ਕੱਟੇ ਜਾਣਗੇ ਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੀ ਇੱਕ ਮਕਸਦ ਹੈ। ਤੇ ਜੋ ਵੀ ਹੁਣ ਇਹਨਾਂ ਨੂੰ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਜਾਵੇਗਾ, ਉਹਨਾਂ ਤੇ ਸਖਤੀ ਵਰਤਦਿਆਂ E-challan ਜਿਹੜੇ ਹੈ ਉਹ ਕੀਤੇ ਜਾਣਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਤੋਂ E-challan ਦੀ ਜਿਹੜੀ ਪ੍ਰਕਿਰਿਆ ਹੈ, ਇੱਕ ਸਾਲ ਦੇ ਅੰਤਰਾਲ ਤੋਂ ਬਾਅਦ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਲੁਧਿਆਣਾ ਦੇ ਮਾਲ ਰੋਡ ਤੋਂ ਜੋ ਛਤਰੀ ਚੌਂਕ ਹੈ, ਇਸ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਜੋ ਵੀ ਓਵਰ ਸਪੀਡਿੰਗ ਕਰਦੇ ਪਾਏ ਜਾਣਗੇ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਪਾਏ ਜਾਣਗੇ, ਉਹਨਾਂ ਦੇ ਖਿਲਾਫ E-challan ਜਿਹੜੇ ਕਿ ਕੀਤੇ ਜਾਣਗੇ।